ਹਾਂਜੀ, ਦਸ ਜੂਨ ਬਠਿੰਡਾ ਸਬਜ਼ੀ ਮੰਡੀ ਦਾ ਰੇਟ ਤੁਹਾਡੇ ਲਈ ਅਪਡੇਟ ਕਰ ਰਹੇ ਹਾਂ ਜੀ। ਕਈ ਦਿਨਾਂ ਤੋਂ ਵੀਡੀਓ ਨਹੀਂ ਬਣ ਪਾ ਰਹੀ ਸੀ ਤੇ ਹੁਣ ਰੈਗੂਲਰ ਵੀਡੀਓ ਤੁਹਾਡੇ ਲਈ ਮੈਂ ਲੈ ਕੇ ਆਉਂਦਾ ਰਵਾਂਗਾ ਜੀ। ਹਾਂਜੀ, ਭਿੰਡੀ ਹੈ ਜੀ ਪੰਦਰਾਂ ਰੁਪਏ ਪ੍ਰਤੀ ਕਿਲੋ, ਪੰਦਰਾਂ ਰੁਪਏ। ਬੀਨ ਫਲੀ, ਬੀਨ ਫਲੀ ਪੰਜਾਹ ਰੁਪਏ ਕਿਲੋ। ਦੇਸੀ ਚਾਰੀ ਅੰਬੀ ਜੀ ਬਠਿੰਡਾ ਮੰਡੀ 'ਚ ਦਸ ਰੁਪਏ ਪ੍ਰਤੀ ਕਿਲੋ। ਰੰਗ ਦਾ ਤੁਸੀਂ ਫਰਕ ਦੇਖ ਸਕਦੇ ਹੋ, ਇਹ ਜ਼ਿਆਦਾ ਡਾਰਕ ਗ੍ਰੀਨ ਹੈ, ਜ਼ਿਆਦਾ ਹਰੇ 'ਚ ਹੈ, ਇਹ ਥੋੜੀ ਜਿਹੀ ਘੱਟ ਹਰੇ 'ਚ ਹੈ। ਰੇਟ 'ਚ ਕੋਈ ਫਰਕ ਨਹੀਂ।
ਜਿਹੜਾ ਅਚਾਰੀ ਅੰਬ ਦੇ ਵਿੱਚ ਵੱਡਾ ਸਾਈਜ਼ ਹੈ ਮੀਡੀਅਮ, ਇਹ ਹੈਗਾ ਜੀ ਪੰਦਰਾਂ ਰੁਪਏ ਤੱਕ।
ਬਰੀਕ ਚੋਲਾ ਫਲੀ ਹੈਗੀ ਆ ਜੀ ਚਾਲੀ ਰੁਪਏ ਕਿਲੋ। ਕੁਆਂਟੀਟੀ ਤੁਸੀਂ ਆਪਦੇ ਹਿਸਾਬ ਨਾਲ ਪੰਜ, ਦਸ, ਪੰਦਰਾਂ, ਵੀਹ ਕਿਲੋ ਜਿੰਨੀ ਮਰਜ਼ੀ ਲੈ ਸਕਦੇ ਹੋ। ਤੇ ਬੈਂਗਣ ਕੀ ਰੇਟ ਹੈ? ਬੈਂਗਣ ਹੈ ਜੀ ਵੀਹ ਰੁਪਏ। ਬਹੁਤ ਸੋਹਣੀ ਕੁਆਲਿਟੀ ਹੈ ਜੀ, ਵੀਹ ਰੁਪਏ ਕਿਲੋ, ਕੁਆਂਟੀਟੀ ਤੁਹਾਡੇ ਹਿਸਾਬ ਨਾਲ। ਹਾਂਜੀ, ਦੇਸੀ ਗਵਾਰਾ ਨੱਬੇ ਰੁਪਏ।
ਹਾਂਜੀ, ਕਾਲੀ ਤੋਰੀ ਹੈਗੀ ਹੈ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਪ੍ਰਤੀ ਕਿਲੋ ਤੱਕ। ਜਿਹੜਾ ਚੰਗਾ ਵਧੀਆ ਕੱਦੂ ਹੈ ਜੀ, ਉਹ ਵਿਕਿਆ ਜੀ ਅਠਾਰਾਂ ਤੋਂ ਲੈ ਕੇ ਪੱਚੀ ਰੁਪਏ ਤੱਕ। ਕੱਦੂ ਥੋੜਾ ਮੰਡੀ ਦੇ ਵਿੱਚ ਘੱਟ ਦੇਖਣ ਨੂੰ ਮਿਲ ਰਿਹਾ ਹੈ।